ਅਨਾਰ ਦੀ ਕਟਾਈ ਅਤੇ ਖਾਦ ਖੁਰਾਕ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਦੋਨੇ ਚੀਜ਼ਾਂ ਜਿਹੜੀਆਂ ਦਸੰਬਰ ਦੇ ਵਿੱਚ ਹੁੰਦੀਆਂ ਨੇਗੀਆਂ। ਦਸੰਬਰ ਦੇ ਵਿੱਚ ਦਿੱਤੀ ਗਈ ਖਾਦ ਰੂੜੀ ਦੀ ਜਿਹੜੀ ਤੁਹਾਨੂੰ ਕਾਫੀ ਸੋਹਣੇ ਨਤੀਜੇ ਦਿੰਦੀ ਹੈਗੀ। ਜੇਕਰ ਫਲ ਤੁਹਾਡਾ ਕਿਰਦਾ ਗਾ, ਡਿੱਗਦਾ ਗਾ, ਉਹਦਾ ਮੁੱਖ ਕਾਰਨ ਬੂਟੇ ਦੇ ਵਿੱਚ ਤੱਤਾਂ ਦੀ ਜਿਹੜੀ ਘਾਟ ਹੈਗੀ ਅਤੇ ਤੱਤਾਂ ਦੀ ਘਾਟ ਪੂਰੀ ਕਰਨ ਲਈ ਜਿਹੜੀ ਰੂੜੀ, ਵਰਮੀ ਕੰਪੋਸਟ ਅਤੇ ਇੱਦਾਂ ਦੀ ਖਲ ਜਿਹੜੀ ਸਰ੍ਹੋਂ ਦੀ, ਇਹ ਚੀਜ਼ਾਂ ਤੁਹਾਡਾ ਮਦਦ ਕਰਦੀਆਂ ਨੇਗੀਆਂ। ਜੇਕਰ ਤੁਹਾਡਾ ਅਨਾਰ ਦਾ ਫਲ ਡਿੱਗ ਰਿਹਾ ਤਾਂ ਤੁਸੀਂ ਜਿਹੜੇ ਖਲ ਭਿਉਂ ਕੇ, ਪਾਥੀਆਂ ਭਿਉਂ ਕੇ ਉਹਦਾ ਛਿੜਕਾਅ ਜਿਹੜਾ ਬੂਟੇ ਦੇ ਉੱਪਰ ਕਰੋਗੇ ਤਾਂ ਫਲ ਡਿੱਗਣਾ ਬੰਦ ਹੋ ਜਾਊਗਾ। ਵੈਸੇ ਸਾਰਾ ਫਲ ਜਿਹੜਾ ਬੂਟੇ ਦਾ ਨਹੀਂ ਪੱਕਦਾ ਹੁੰਦਾ, ਕਿਸੇ ਵੀ ਕਿਸਮ ਦੇ ਵਿੱਚ ਗੱਲ ਕਰ ਲਈਏ, ਪਰ ਉਹਦੇ 'ਚੋਂ ਜਿਹੜਾ 60-70% ਜਾਂ ਕਹਿ ਲਈਏ ਕਿ 50% ਫਲ ਨੇ ਪੱਕਣਾ ਹੁੰਦਾ, ਉਹ ਵੀ ਫੇਰ ਪੱਕਦਾ ਜੇਕਰ ਤੁਹਾਡੇ ਬੂਟੇ ਦੀ ਤੱਤਾਂ ਦੀ ਪੂਰਤੀ ਹੋਊਗੀ। ਤੱਤਾਂ ਦੀ ਪੂਰਤੀ ਕਰਨ ਲਈ ਸਭ ਤੋਂ ਵਧੀਆ ਦੇਸੀ ਰੂੜੀ ਜਿਹੜੀ ਦਸੰਬਰ ਦੇ ਵਿੱਚ ਤੁਸੀਂ ਦੇ ਸਕਦੇ ਹੋ। ਉਸ ਤੋਂ ਇਲਾਵਾ ਜਿਹੜੀ ਗੰਡੋਇਆਂ ਦੀ ਖਾਦ ਕਿਸੇ ਵੀ ਮਹੀਨੇ ਦਿੱਤੀ ਜਾ ਸਕਦੀ ਹੈ। ਜੂਨ ਦੇ ਵਿੱਚ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਬਾਕੀ ਮਹੀਨਿਆਂ ਦੇ ਵਿੱਚ 2 ਕਿੱਲੋ ਤੋਂ ਲੈ ਕੇ 2.5-3 ਕਿੱਲੋ ਤੱਕ ਤੁਸੀਂ ਦੂਰ ਬੂਟੇ ਦੀ ਜੜ੍ਹ ਤੋਂ ਜਿਹੜੀ ਖਾਦ ਗੰਡੋਇਆਂ ਦੀ ਗੁੱਡ ਸਕਦੇ ਹੋ। ਧੰਨਵਾਦ ਜੀ।